ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਅੱਜ ਤੁਹਾਡੇ ਲਈ ਪਿਓਰ ਬੰਬਰ ਜਾਰਜੱਟ ਦੇ ਸੂਟ ਲੈ ਕੇ ਆਏ ਜੀ। ਆਰੀ ਵਰਕ ਦੇ ਵਿੱਚ ਸੂਟ ਹੋਣਗੇ ਤੇ ਕਰੇਪ ਦੀ 3 ਮੀਟਰ ਦੀ ਬਾਟਮ ਦੇ ਨਾਲ ਬੜੀ ਪਿਆਰੀ ਕਲੈਕਸ਼ਨ ਹੈ ਤੇ ਪ੍ਰਾਈਸ ਰਹਿਣਾ ਅੱਜ ਦਾ 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ। ਤੇ ਬਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਤੇ ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਸੋਹਣਾ ਕਰੀਮ ਤੇ ਬਲੈਕ ਦਾ ਕੰਟਰਾਸਟ ਹੈ। ਪਿਓਰ ਬੰਬਰ ਜਾਰਜੱਟ ਦੇ ਵਿੱਚ ਸੂਟ ਹੋਣਗੇ ਤੇ ਸਾਰੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਰੀ ਵਰਕ ਹੋਇਆ ਜੀ। ਇਹ ਸਾਰੀ ਸ਼ਰਟ ਦੇ ਵਿੱਚ ਆਰੀ ਵਰਕ ਹੋਇਆ ਜਿਹੜਾ ਧਾਗੇ ਦੇ ਨਾਲ ਦਿਖ ਰਿਹਾ ਸਾਰਾ, ਤੇ ਫਿਟਿੰਗ ਬਹੁਤ ਵਧੀਆ ਆਉਂਦੀ ਹੈ ਇਹਨਾਂ ਸੂਟਾਂ ਦੀ। ਬਲੈਕ ਐਂਡ ਕਰੀਮ ਦੇ ਵਿੱਚ, ਬਲੈਕ ਐਂਡ ਵਾਈਟ ਦੇ ਵਿੱਚ ਇਹ ਹੈਗੀ ਹੈ ਸ਼ਰਟ ਪ੍ਰਿੰਟ, ਬੜਾ ਪਿਆਰਾ ਪ੍ਰਿੰਟ ਹੈ। ਇਹ ਸ਼ਰਟ ਹੋ ਗਈ ਤੇ ਇਸ ਦੇ ਨਾਲ ਕਰੇਪ ਦੀ 3 ਮੀਟਰ ਦੀ ਬਾਟਮ ਹੈ ਜੀ। ਸਾਰੇ ਸੂਟਾਂ ਦੇ ਨਾਲ 3 ਮੀਟਰ ਦੀ ਬਾਟਮ ਹੋਊਗੀ ਜੀ ਕਰੇਪ ਦੀ ਹਰੇਕ ਸੂਟ ਦੇ ਨਾਲ, ਤੇ ਨਾਲ ਬੰਬਰ ਜਾਰਜੱਟ ਦਾ ਹੀ ਦੁਪੱਟਾ। ਬਹੁਤ ਪਿਆਰੇ ਦੁਪੱਟੇ, ਕਿੰਨਾ ਪਿਆਰਾ ਦੁਪੱਟਾ, ਬਹੁਤ ਗ੍ਰੇਸਫੁਲ ਸੂਟ ਹੈ ਜੀ। 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ ਜੀ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਜਦੋਂ ਸੂਟ ਦੀ ਬੁਕਿੰਗ ਕਰਾਉਂਦੇ ਹੋ ਤੁਸੀਂ, ਪੇਮੈਂਟ ਕਰਨੀ ਹੁੰਦੀ ਹੈ, ਉਸੇ ਟਾਈਮ ਪੁੱਛ ਲਿਆ ਕਰੋ ਆਪਣਾ ਐਡਰੈਸ ਭੇਜ ਕੇ ਵੀ ਸਾਡੇ ਕੋਰੀਅਰ ਚਾਰਜਿਸ ਕਿੰਨੇ ਹੋਣਗੇ। 3500 ਹੀ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ। ਤੇ ਨੈਕਸਟ ਸੂਟ ਆ ਗਿਆ ਆਪਣਾ ਬੜਾ ਪਿਆਰਾ ਮਲਟੀ ਕਲਰ ਦੇ ਵਿੱਚ, ਬਹੁਤ ਸੋਹਣੇ ਕਲਰ ਹੈ ਜੀ ਇਹਦੇ ਵਿੱਚ। ਸਾਰੇ ਸੂਟ ਅੱਜ ਇੱਕ ਤੋਂ ਇੱਕ ਸੋਹਣੇ ਹੋਣਗੇ। ਦਿਲ ਦੇਖਿਓ ਤੁਹਾਡਾ ਕਰੂ ਵੀ ਅੱਜ ਸਾਰੇ ਸੂਟ ਲੈ ਲਈਏ ਅਸੀਂ। ਇਹ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਮਲਟੀ ਪ੍ਰਿੰਟ ਦੇ ਵਿੱਚ, ਬਹੁਤ ਪਿਆਰਾ ਇਹਦਾ ਪ੍ਰਿੰਟ ਸੂਟ ਦਾ। ਤੇ ਸਾਰੇ ਦੇ ਵਿੱਚ ਆਰੀ ਵਰਕ ਹੋਇਆ ਜੀ, ਪੂਰੇ ਸ਼ਰਟ ਦੇ ਵਿੱਚ, ਪੂਰੇ ਦੇ ਵਿੱਚ, ਫਰੰਟ ਬੈਕ ਸਾਰੇ ਦੇ ਵਿੱਚ ਆਰੀ ਵਰਕ ਦੇ ਵਿੱਚ ਸੂਟ। ਤੇ ਨਾਲ ਹੈਗੀ ਹੈ ਕਰੇਪ ਦੀ 3 ਮੀਟਰ ਦੀ ਬਾਟਮ ਤੇ ਬੰਬਰ ਜਾਰਜੱਟ ਦਾ ਹੀ ਦੁਪੱਟਾ। ਪੂਰੇ 2.5 ਮੀਟਰ ਦੇ ਦੁਪੱਟੇ ਹੋਣਗੇ ਫੁੱਲ ਲੈਂਥ ਦੇ ਵਿੱਚ। ਬਹੁਤ ਪਿਆਰੇ ਪ੍ਰਿੰਟ, ਬਹੁਤ ਜ਼ਿਆਦਾ ਸੋਹਣਾ ਹੈ ਜੀ ਸਾਰੇ ਸੂਟਾਂ ਦਾ। ਅੱਜ ਲਾਈਟ ਕਲਰ ਵੀ ਦਵਾਂਗੇ, ਡਾਰਕ ਕਲਰ ਵੀ, ਹਰ ਤਰ੍ਹਾਂ ਦੇ ਸੂਟ ਹੋਣਗੇ। ਤੇ ਪ੍ਰਾਈਸ ਰਹਿਣਾ 3500, 3500 ਪ੍ਰਾਈਸ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ। ਨੈਕਸਟ ਸੂਟ ਆ ਗਿਆ ਆਪਣਾ ਬੜਾ ਪਿਆਰਾ ਮਜੰਟਾ ਕਲਰ ਦੇ ਵਿੱਚ।
ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਇਹ ਵਾਲੇ ਸੂਟ ਦੀ ਵੀ, ਥੋੜੇ ਵੱਡੇ ਪ੍ਰਿੰਟ ਦੇ ਵਿੱਚ ਹੈ। ਜਿਨ੍ਹਾਂ ਨੂੰ ਥੋੜੇ ਡਾਰਕ ਕਲਰ ਪਸੰਦ ਹੈ, ਉਹਨਾਂ ਲਈ ਬੈਸਟ ਸੂਟ ਹੈ। ਸਾਰੇ ਦੇ ਵਿੱਚ ਆਰੀ ਵਰਕ ਹੋਇਆ ਜੀ। ਇਹਨੂੰ ਲਾਈਨਿੰਗ ਜਿਹੜੀ ਮਰਜ਼ੀ ਤੁਸੀਂ ਚਾਹੇ ਟਾਫਟਾ ਲਾਈਨਿੰਗ ਲਵਾ ਲਓ, ਚਾਹੇ ਫੁੱਲ ਵੈਲ ਦੀ ਲਗਵਾ ਲਓ, ਦੋਨਾਂ ਨਾਲ ਗ੍ਰੇਸ ਆ ਜਾਣੀ ਹੈ ਜੀ। ਤੇ ਫਿਟਿੰਗ ਬਹੁਤ ਪਿਆਰੀ ਆਉਂਦੀ ਹੈ। ਤੇ ਕਰੇਪ ਦੀਆਂ 3-3 ਮੀਟਰਸ ਦੀਆਂ ਬਾਟਮ ਸਾਰੇ ਸੂਟਾਂ ਦੇ ਨਾਲ ਤੇ ਪਿਓਰ ਬੰਬਰ ਜਾਰਜਟ ਦਾ ਹੀ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ ਜੀ ਹਰੇਕ ਸੂਟ ਦੇ ਨਾਲ। ਇਹ ਦੇਖੋ ਕਿੰਨਾ ਗ੍ਰੇਸਫੁਲ ਸੂਟ, ਪਿਆਰਾ, ਬਹੁਤ ਸੋਹਣਾ ਸੂਟ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਇਹ ਵੀ ਡਾਰਕ ਕਲਰ ਦੇ ਵਿੱਚ ਹੈ, ਬੜਾ ਪਿਆਰਾ ਜਿਹੜਾ ਬੈਂਗਣੀ ਕਲਰ ਹੁੰਦਾ, ਪਰਪਲ ਬੈਂਗਣੀ ਜਿਹਾ ਕਲਰ, ਉਹਦੀ ਇਸ ਰੰਗ ਦੀ ਸਲਵਾਰ ਹੈ। ਤੇ ਪ੍ਰਿੰਟ ਦੇਖੋ ਇਹਦਾ ਸੂਟ ਦਾ ਕਿੰਨਾ ਪਿਆਰਾ ਹੈ। ਸਾਰੇ ਦੇ ਵਿੱਚ ਆਰੀ ਵਰਕ, ਪ੍ਰਿੰਟ ਸਾਰੇ ਹੀ ਅੱਜ ਤੁਹਾਨੂੰ ਇੱਕ ਤੋਂ ਇੱਕ ਸੋਹਣੇ ਦਵਾਂਗੇ। ਬਹੁਤ ਪਿਆਰੇ ਪ੍ਰਿੰਟ ਹੈ ਸਾਰੇ ਸੂਟਾਂ ਦੇ ਅੱਜ। ਇਹ ਦੇਖੋ, ਬੈਂਗਣੀ ਕਲਰ ਦੀ ਇਸ ਦੀ ਬਾਟਮ ਨਾਲ ਕਰੇਪ ਦੀ 3 ਮੀਟਰ ਦੀ ਤੇ ਨਾਲ ਹੈਗਾ ਇਸ ਤੇ ਬੰਬਰ ਜਾਰਜਟ ਦਾ ਹੀ ਦੁਪੱਟਾ। ਦੇਖੋ ਕਿੰਨਾ ਪਿਆਰਾ ਹੈ ਆਹ ਦੁਪੱਟਾ, ਪੂਰੇ 2.5 ਮੀਟਰ ਦੇ ਦੁਪੱਟੇ, 3500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ। ਨੈਕਸਟ ਸੂਟ ਆ ਗਿਆ, ਮੋਰ ਪੰਖੀਆ ਕਲਰ ਹੈ ਜੀ ਸੂਟ ਦਾ। ਜਿਹੜਾ ਬੇਸ ਸੂਟ ਦੱਸਦੀ ਹੁੰਦੀ ਹਾਂ, ਜਿਵੇਂ ਜਿਹੜਾ ਨੀਚੇ ਬੇਸ ਕਲਰ ਹੈ, ਬਾਕੀ ਤਾਂ ਪ੍ਰਿੰਟ ਤਾਂ ਕਲਰ ਕਾਫੀ ਹੁੰਦੇ ਸ਼ਰਟ ਦੇ ਵਿੱਚ, ਜਿਹੜਾ ਬਾਟਮ ਦਾ ਕਲਰ ਹੈ ਉਹ ਦੱਸਦੀ ਹੁੰਦੀ ਹਾਂ ਮੈਂ ਨਾਲ। ਇਹ ਦੇਖੋ, ਬੜੇ ਪਿਆਰੇ ਸੂਟ, ਪ੍ਰਿੰਟ ਬਹੁਤ ਸੋਹਣਾ ਵੱਡੇ ਪ੍ਰਿੰਟ ਦੇ ਵਿੱਚ ਹੈ। ਸਾਰੇ ਦੇ ਵਿੱਚ ਆਰੀ ਵਰਕ ਹੋਇਆ, ਸਾਰੇ ਦੇ ਵਿੱਚ ਆਰੀ ਵਰਕ ਤੇ ਬੜੀ ਪਿਆਰੀ ਪੀਕੌਕ ਬਲੂ ਮੋਰ ਪੰਖੀਆ ਕਲਰ ਦੀ ਬਾਟਮ ਨਾਲ 3 ਮੀਟਰ ਦੀ ਬਾਟਮ ਹੈ ਜੀ। ਸਾਰੇ ਸੂਟਾਂ ਦੇ ਨਾਲ 3 ਮੀਟਰ ਦੀ ਬਾਟਮ ਰਹਿਣੀ ਹੈ। ਇਹ ਨਾਲ ਹੈਗਾ, ਇਹ ਦੇਖੋ ਕਿੰਨਾ ਪਿਆਰਾ ਦੁਪੱਟਾ। ਬਹੁਤ ਜ਼ਿਆਦਾ ਸੋਹਣੇ ਸੂਟ, 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ। ਨੈਕਸਟ ਸੂਟ ਦਿਖਾਉਂਦੇ ਹਾਂ। ਇਹ ਵੀ ਵੱਡੇ ਪ੍ਰਿੰਟ ਦੇ ਵਿੱਚ ਹੈ, ਬੜਾ ਪਿਆਰਾ ਸੂਟ ਹੈ। ਮਹਿੰਦੀ ਕਲਰ, ਮਹਿੰਦੀ ਪਿਸਤਾ ਜਿਹਾ ਕਲਰ ਹੈ ਸੂਟ ਦਾ ਤੇ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ ਇਹ ਵਾਲੇ ਸੂਟ ਦਾ ਵੀ।
ਨਾਲ ਪਿਸਤਾ ਪੈਰਟ ਜਿਹੇ ਕਲਰ ਦੀ ਬਾਟਮ, 3 ਮੀਟਰ ਦੀ ਕਰੇਪ ਦੀ, ਤੇ ਨਾਲ ਹੈਗਾ ਬੜਾ ਪਿਆਰਾ ਬੰਬਰ ਜਾਰਜਟ ਦਾ ਹੀ ਇਸ ਦਾ ਆਪਣਾ ਦੁਪੱਟਾ। ਬਹੁਤ ਪਿਆਰਾ ਇਸ ਦਾ ਦੁਪੱਟਾ, ਬਹੁਤ ਸੋਹਣਾ ਸੂਟ। ਨੈਕਸਟ ਕਲਰ ਗ੍ਰੇ ਕਲਰ ਦੇ ਵਿੱਚ ਹੈ ਜੀ ਆਪਣਾ ਸੂਟ। ਲਾਈਟ ਗ੍ਰੇ ਕਲਰ ਬੇਸ ਹੈ ਤੇ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਲਾਈਟ ਗ੍ਰੇ ਕਲਰ ਦਾ ਬੇਸ ਹੈ ਜੀ ਸੂਟ ਦਾ ਤੇ ਗ੍ਰੇ ਕਲਰ ਦੀ ਉਹ ਬਾਟਮ ਤੇ ਬੰਬਰ ਜਾਰਜਟ ਦਾ ਆਪਣਾ ਦੁਪੱਟਾ, ਸੋਹਣਾ ਦੁਪੱਟਾ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ। ਨੈਕਸਟ ਸੂਟ ਆ ਗਿਆ, ਬੜਾ ਪਿਆਰਾ ਇਹ ਵੀ ਕਰੀਮ ਬੇਸ ਹੈ ਜੀ ਸੂਟ ਦਾ ਤੇ ਪ੍ਰਿੰਟ ਦੇਖਿਓ ਕਿੰਨਾ ਪਿਆਰਾ ਇਹਦਾ, ਬਹੁਤ ਸੋਹਣਾ ਪ੍ਰਿੰਟ। ਬੇਸ ਕਰੀਮ ਹੈ ਸੂਟ ਦਾ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ। ਸਾਰੇ ਸੂਟ ਅੱਜ ਇੱਕ ਤੋਂ ਇੱਕ ਸੋਹਣੇ ਹੋਣਗੇ, ਤੁਸੀਂ ਕਨਫਿਊਜ਼ ਹੋ ਜਾਣਾ। ਸਾਰੇ ਦੇ ਵਿੱਚ ਦੇਖੋ ਕਿੰਨਾ ਪਿਆਰਾ ਆਰੀ ਵਰਕ ਹੋਇਆ ਪੂਰੀ ਸ਼ਰਟ ਦੇ ਵਿੱਚ। ਕਰੀਮ ਹੀ ਬਾਟਮ ਹੈ ਜੀ ਇਹਦੇ ਨਾਲ, ਹਲਕਾ ਫੁਲਕਾ ਜਿਹੜਾ ਬਾਟਮ ਤੇ ਵੀ ਕੁਝ ਕਰਾਉਣਾ ਹੋਇਆ ਵਰਕ ਤੁਸੀਂ ਤਾਂ ਵੀ ਬੜੇ ਪਿਆਰੇ ਸੂਟ ਬਣਦੇ ਆ। ਇਹਨਾਂ ਨੂੰ ਸੂਟਾਂ ਨੂੰ ਆਪਾਂ ਗਰਮੀ ਸਰਦੀ ਦੋਨੋਂ ਮੌਸਮ 'ਚ ਪਾ ਸਕਦੇ ਹਾਂ ਜੀ, ਕਿਉਂਕਿ ਲਾਈਨਿੰਗ ਲੱਗ ਕੇ ਬਣਨਗੇ ਤੇ ਕੂਲ ਜਿਹੇ ਰਹਿੰਦੇ ਆ ਜੀ, ਠੰਡਾ ਜਿਹਾ ਰਹਿੰਦਾ ਕੱਪੜਾ। ਇਹ ਦੇਖੋ ਦੁਪੱਟਾ ਕਿੰਨਾ ਸੋਹਣਾ ਇਹਦਾ, ਬਹੁਤ ਪਿਆਰਾ ਦੁਪੱਟਾ। ਪ੍ਰਾਈਸ ਰਹਿਣਾ 3500, 3500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਨੈਕਸਟ ਸੂਟ ਆ ਗਿਆ। ਪ੍ਰਿੰਟ ਸਾਰੇ ਇੱਕ ਤੋਂ ਇੱਕ ਹਟ ਕੇ, ਇੱਕ ਤੋਂ ਇੱਕ ਸੋਹਣੇ ਪ੍ਰਿੰਟ ਹੋਣਗੇ ਅੱਜ ਦੇ ਸਾਰੇ ਸੂਟਾਂ ਦੇ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਵੀ। ਜੇ ਥੋੜਾ ਜਿਹਾ ਤੁਹਾਨੂੰ ਸੋਬਰ ਕਲਰ ਪਾਉਣੇ ਪਸੰਦ ਹੈ ਤਾਂ ਇਹ ਬੈਸਟ ਸੂਟ ਹੈ। ਗ੍ਰੇ ਕਲਰ ਦੀ ਬਾਟਮ, 3 ਮੀਟਰ ਦੀ ਬਾਟਮ ਹੈ ਜੀ ਹਰੇਕ ਸੂਟ ਦੇ ਨਾਲ। ਬੰਬਰ ਜਾਰਜਟ ਦੇ ਵਿੱਚ ਸੂਟ ਤੇ ਬਹੁਤ ਪਿਆਰਾ ਇਸ ਦਾ ਦੁਪੱਟਾ, ਪੂਰੇ 2.5-2.5 ਮੀਟਰ ਦੇ ਦੁਪੱਟੇ ਆ। ਪ੍ਰਾਈਸ ਰਹਿਣਾ 3500, 3500 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ, ਫਰੋਜ਼ੀ ਕਲਰ ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ, ਪਿਆਰੀ ਪ੍ਰਿੰਟਿੰਗ ਸਾਰੇ ਦੇ ਵਿੱਚ, ਬੜਾ ਸੋਹਣਾ ਧਾਗੇ ਦੇ ਨਾਲ ਆਰੀ ਵਰਕ ਹੋਇਆ।
ਪਿਆਰਾ, ਤੇ ਨਾਲ ਫਰੋਜ਼ੀ ਕਲਰ ਦੀ ਬਾਟਮ ਤੇ ਨਾਲ ਹੈਗਾ ਬੰਬਰ ਜਾਰਜਟ ਦੇ ਵਿੱਚ ਇਸ ਦਾ ਦੁਪੱਟਾ। ਦੇਖੋ ਕਿੰਨਾ ਸੋਹਣਾ ਸੋਹਣਾ ਸੂਟ, ਬੜਾ ਪਿਆਰਾ ਦੁਪੱਟਾ, ਗ੍ਰੇਸਫੁਲ। 2.5 ਮੀਟਰ ਦੁਪੱਟਾ ਹੈ ਜੀ, ਨਾਲ 2.5 ਮੀਟਰ ਦੀ ਸ਼ਰਟ ਤੇ 3 ਮੀਟਰ ਕਰੇਪ ਦੀ ਬਾਟਮ ਦੇ ਨਾਲ ਸੂਟ 3500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਨੈਕਸਟ ਸੂਟ ਆ ਗਿਆ, ਬੜਾ ਪਿਆਰਾ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ ਸੂਟ ਦਾ ਵੀ, ਬਹੁਤ ਸੋਹਣਾ ਬਲੈਕ ਬੇਸ ਹੈ, ਬਹੁਤ ਸੋਹਣੀ ਪ੍ਰਿੰਟਿੰਗ ਤੇ ਸਾਰੇ ਦੇ ਵਿੱਚ ਆਰੀ ਵਰਕ ਹੋਇਆ ਹੈ। ਤੇ ਇਸ ਦੇ ਨਾਲ ਹੈਗੀ ਹੈ ਕੰਟਰਾਸਟ ਬਾਟਮ, ਬੜੀ ਸੋਹਣੀ ਪਿਆਜੀ ਪਿੰਕ ਕਲਰ, ਅਨੀਅਨ ਪਿੰਕ ਕਲਰ ਦੀ ਬਾਟਮ ਹੈ ਜੀ ਇਹਦੇ ਨਾਲ, ਤੇ ਉਹੀ ਪਿਓਰ ਬੰਬਰ ਜਾਰਜਟ ਦਾ ਹੀ ਦੁਪੱਟਾ। ਦੁਪੱਟੇ ਪੂਰੇ 2.5 ਮੀਟਰ ਦੇ ਹੋਣਗੇ। ਬੜੀ ਪਿਆਰੀ ਪ੍ਰਿੰਟਿੰਗ ਹੈ ਜੀ ਇਹਨਾਂ ਦੀ ਤੇ ਪ੍ਰਾਈਸ ਰਹਿਣਾ ਸੇਮ ਅੱਜ ਦੀ ਸਾਰੀ ਵੀਡੀਓ ਦਾ 3500 ਪ੍ਰਾਈਸ ਦੇ। ਨੈਕਸਟ ਸੂਟ ਆ ਗਿਆ, ਬੜਾ ਪਿਆਰਾ ਇਹ ਫਰੋਜ਼ੀ ਕਲਰ ਦੇ ਵਿੱਚ ਸੂਟ ਹੈ। ਇਹ 3 ਮੀਟਰ ਦੀ ਹੈ ਜੀ ਸ਼ਰਟ। ਪਿੱਛੋਂ ਤੋਂ ਕਈ ਵਾਰੀ ਕੱਟ ਦਾ ਫਰਕ ਪੈ ਜਾਂਦਾ, ਜਿਵੇਂ ਪੂਰੇ ਹੀ 3 ਮੀਟਰ ਦੀ ਹੈ ਸ਼ਰਟ, ਬੜੀ ਪਿਆਰੀ, ਬਹੁਤ ਸੋਹਣਾ ਫਰੋਜ਼ੀ ਕਲਰ ਦੇ ਵਿੱਚ। ਇਹ ਇਹਦਾ ਫਰੰਟ ਪੱਲਾ ਆ ਜਾਣਾ ਬੜਾ ਪਿਆਰਾ, ਉੱਪਰ ਤੋਂ ਇਹ ਟੇਢਾ ਫੁੱਲ ਆ ਜਾਣਾ ਤੇ ਇਹ ਬੈਕ ਪੱਲਾ ਆ ਜਾਣਾ ਇੱਕ, ਤੇ ਇਹ ਸਲੀਵਸ ਆ ਜਾਣੇ ਆ ਜੀ ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਦੇਖੋ ਸਲੀਵਸ ਦੀ ਲੈਂਥ, ਜਿੰਨੀਆਂ ਮਰਜ਼ੀ ਤੁਸੀਂ 20, 22, ਜਿੰਨੀਆਂ ਮਰਜ਼ੀ ਤੁਸੀਂ ਸਲੀਵਸ ਰੈਡੀ ਕਰਾ ਸਕਦੇ ਹੋ। ਇਹ ਬੜੀ ਸੋਹਣੀ ਪ੍ਰਿੰਟਿੰਗ ਸਲੀਵਸ ਤੇ ਆ ਜਾਣੀ ਹੈ। ਬੜਾ ਪਿਆਰਾ ਜਿਹਾ ਸੂਟ ਹੈ ਇਹ ਫਰੋਜ਼ੀ ਕਲਰ ਦੇ ਵਿੱਚ ਤੇ ਨਾਲ ਹੈਗੀ ਹੈ ਇਸ ਦੀ ਫਰੋਜ਼ੀ ਕਲਰ ਦੀ ਉਹ ਕਰੇਪ ਦੀ ਬਾਟਮ ਤੇ ਨਾਲ ਬੰਬਰ ਜਾਰਜਟ ਦਾ ਹੀ ਦੁਪੱਟਾ। ਬਹੁਤ ਪਿਆਰਾ, ਪੂਰੇ 2.5 ਮੀਟਰ ਦੇ ਬਿਲਕੁਲ ਲਾਈਟ weight ਦੁਪੱਟੇ ਹੋਣਗੇ ਤੇ ਪ੍ਰਾਈਸ ਰਹਿਣਾ 3500, 3500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ 3500 ਪ੍ਰਾਈਸ ਦੇ ਨਾਲ ਹੈ ਜੀ। ਬਹੁਤ ਪਿਆਰੇ ਸੂਟ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.